ہاں جی دوستو، جڑے رہو تسیں اج ساڈے نال، کیونکہ اسیں لہندے پنجاب دے ਨਾਸਰ ਢਿੱਲੋਂ جی، اوہناں دے اسیں پنڈ پہنچے آں، پنڈ پنجوڑ۔ تے اج تہانوں سارے ہی پنڈ دی سیر کراواں گے، نالے ناصر بھا جی دے پنڈ دیاں کجھ جیہڑیاں نشانیاں نیں، اوہ تہاڈے نال سانجھیاں کراں گے۔ سب توں پہلاں گردوارا صاحب پنڈ دے وچ وڑدیاں ہی، اس توں بعد آ سمارٹ سکول پنجوڑ دا جیہڑا سرکاری ہائی سکول آ، اوتھوں اسیں ہن اگے نوں جا رہے آں ایہہ پنڈ دے چونک چ۔ چونک دے وچ وڑدیاں ہی پنڈ دے تسیں ویکھو کہ ایہہ جیہڑے وا بہت ودھیا جیہڑے آ بوہڑ، بوہڑاں دے درخت نیں تے اوہناں بوہڑاں دے جیہڑا رکھ دے تھلے جیہڑا لگدیاں نیں رونقاں۔ تے ایہہ تسیں ویکھ رہے جو سامنے کہ ایہہ آ جی اوہناں دا بازار، اور بازار دے جیہڑا اندر جا رہے آ۔ ہن ناصر ਢਿੱਲੋਂ بھا جی دا بہت ہی زیادہ دھنواد کہ اوہ ساڈے لہندے چڑھدے پنجاب والیاں نوں بہت زیادہ پیار کردے آ۔ تے آؤ ہن پراتن سمیں دیاں کجھ نشانیاں ویکھدے آں، نالے ناصر ਢਿੱਲੋਂ صاحب دا پنڈ ویکھدے آں۔ ہاں جی دوستو، ناصر ਢਿੱਲੋਂ صاحب جی اپنے پنڈ پنجوڑ نوں جیہڑا بہت زیادہ مس کردے آ اور اسیں اج تہانوں وکھا رہے آں اوہناں دا پنڈ، کیونکہ اوہ وچھڑیاں روحاں نوں ملاؤندے نیں، روحاں نوں پیار کرن والے میرے ویر نیں اور بہت زیادہ مان اوہناں نوں پراپت آ، کیونکہ اوہ لہندے تے چڑھدے پنجاب دے وچھڑیاں روحاں نوں جیہڑا ملاؤندے آ، جو پارٹیشن دے سمیں، جو 47 دی ونڈ دے سمیں اوہ وچھڑ گئے پروار، اوہناں پرواراں نوں جیہڑا ملاؤن دی کوشش کردے آ اور ویر دا بہت زیادہ دھنواد۔ تے آؤ ویکھیے اوہناں دا پنڈ۔
ہاں جی، ست سری اکال دوستو، میں تہاڈا اپنا sarbjit gill اور Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਪੰਜਵੜ ਪਹੁੰਚੇ ਹਾਂ। ਪਿੰਡ ਪੰਜਵੜ ਜਿਹੜਾ ਵਾ ਨਾਸਰ ਢਿੱਲੋਂ ਦਾ ਪਿੰਡ ਆ, ਜੋ ਕਿ ਪਾਕਿਸਤਾਨ ਦੇ ਵਿੱਚ ਸਾਡੇ ਵੀਰ ਬੈਠੇ ਨੇ। ਉਹਨਾਂ ਦਾ ਇਹ ਪਿਛੋਕੜ ਆ, ਉਹਨਾਂ ਦਾ ਇਹ ਪੁਰਾਣਾ ਪਿੰਡ ਵਾ। ਜਦੋਂ ਸਾਡੇ ਜਿਹੜੇ ਜਥੇ ਵਾ ਪਾਕਿਸਤਾਨ ਦੇ ਵਿੱਚ ਜਾਂਦੇ ਨੇ ਗੁਰੂ ਧਾਮਾਂ ਦੇ ਦਰਸ਼ਨ ਕਰਨ, ਤੇ ਉਹ ਪਾਕਿਸਤਾਨ ਵਾਲੇ ਸਾਨੂੰ ਬਹੁਤ ਮੋਹ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਇੱਧਰੋਂ ਚੜ੍ਹਦੇ ਪੰਜਾਬ ਵਾਲੇ ਵੀ ਜਦੋਂ ਕੋਈ ਉੱਧਰੋਂ ਆਉਂਦਾ ਵਾ ਤੇ ਬਹੁਤ ਜ਼ਿਆਦਾ ਮੋਹ ਪਿਆਰ ਕਰਦੇ ਆ। ਤੇ ਇਸ ਕਰਕੇ ਪੰਜਾਬ ਦੀ ਜੇਹੜੀ ਆ ਇੱਕ ਜੀਂਦੀ ਜਾਗਦੀ ਮਿਸਾਲ ਵਾ, ਕਿਉਂਕਿ ਪੰਜਾਬ ਚਾਹੇ ਉਹ ਲਹਿੰਦਾ ਪੰਜਾਬ ਆ ਤੇ ਚਾਹੇ ਚੜ੍ਹਦਾ ਪੰਜਾਬ ਆ, ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਬਜ਼ੁਰਗਾਂ ਨੇ ਹਮੇਸ਼ਾ ਹੀ ਸਾਨੂੰ ਦੱਸਿਆ ਵਾ ਕਿ ਕਿਸੇ ਨਾਲ ਪਿਆਰ ਜਿਹੜਾ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਤੁਸੀਂ ਮੇਰੇ ਪਿੱਛੇ ਵੇਖੋ ਕਿ ਗੁਰਦੁਆਰਾ ਸਾਹਿਬ ਆ। ਜਦੋਂ ਆਪਾਂ ਪੰਜਵੜ ਪਿੰਡ ਦੇ ਵਿੱਚ ਐਂਟਰ ਕਰਦੇ ਆ ਤੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਇਹ ਸਾਰਾ ਪਿੰਡ ਘੁੰਮਦੇ ਆ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਅਸੀਂ ਤੁਹਾਨੂੰ ਇਸ ਪਿੰਡ ਦੇ ਵਿੱਚ ਪੁਰਾਤਨ ਸਮੇਂ ਦੀਆਂ ਕੁਝ ਨਿਸ਼ਾਨੀਆਂ, ਪੁਰਾਤਨ ਸਮੇਂ ਦੀਆਂ ਕੁਝ ਚੀਜ਼ਾਂ, ਉਹ ਨਾਸਰ ਭਾਜੀ ਢਿੱਲੋਂ ਕਾ ਜਿਹੜਾ ਖੂਹ ਵਾ, ਉਹਨਾਂ ਦੀ ਇੱਧਰ ਜਿਹੜੀ ਯਾਦਗਾਰੀ ਜਗ੍ਹਾ ਵਾ, ਉਹ ਵੀ ਤੁਹਾਨੂੰ ਵਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਤੁਸੀਂ ਵੇਖੋ ਕਿ ਸਾਡੇ ਨਾਲ ਇਸ ਪਿੰਡ ਦੇ ਇਹ ਜਿਹੜੇ ਮੋਹਤਬਰ ਬੰਦੇ ਆ, ਸਰਪੰਚ ਸਾਹਿਬ ਔਰ ਮੋਹਤਬਰ ਬੰਦੇ ਜੇਹੜੇ ਸਾਡੇ ਨਾਲ ਨੇ ਔਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਲਹਿੰਦੇ ਪੰਜਾਬ ਜਦੋਂ ਆਪਾਂ ਜਾਂਦੇ ਆਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਵਾ, ਤੇ ਆਪਾਂ ਜਦੋਂ ਚੜ੍ਹਦੇ ਪੰਜਾਬ ਆਉਂਦੇ ਤੇ ਤੁਸੀਂ ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ, ਕਿੰਨਾ ਕੁ ਮਿਸ ਕਰਦੇ ਜੋ, ਤੇ ਆਓ ਗੱਲਬਾਤ ਕਰਦੇ ਉਹਨਾਂ ਦੇ ਨਾਲ। ਹਾਂਜੀ ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਔਰ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਪਹਿਲਾਂ ਤੇ ਸਰਪੰਚ ਸਾਹਿਬ ਬਹੁਤ ਜ਼ਿਆਦਾ ਧੰਨਵਾਦ। ਜਦੋਂ ਮੈਂ ਪਿੰਡ ਦੇ ਵਿੱਚ ਐਂਟਰ ਕੀਤਾ ਵਾਂ ਤੇ ਸਰਪੰਚ ਸਾਹਿਬ ਜਿਹੜੇ ਆ, ਸਟੇਡੀਅਮ ਦੇ ਜਿਹੜਾ ਬਾਹਰ ਸੜਕ ਆ, ਬਿਲਕੁਲ ਕੱਚੀ ਸੜਕ ਸੀ, ਉੱਥੇ ਨਾ ਟਾਈਲਾਂ, ਲੌਕ ਟਾਈਲ ਜਿਹੜੀ ਲਵਾਉਣ ਡਏ ਆ, ਤੇ ਮੈਂ ਸਰਪੰਚ ਸਾਹਿਬ ਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਇਆ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਸਰਪੰਚ ਸਾਹਿਬ, ਸਾਡੇ ਵਾਸਤੇ ਥੋੜ੍ਹਾ ਜਿਹਾ ਤੁਸੀਂ ਟਾਈਮ ਕੱਢੋ, ਤੇ ਉਹ ਬਹੁਤ ਜ਼ਿਆਦਾ ਮੇਰੇ ਵੀਰ ਚੰਗੇ ਨੇ, ਸਾਡੇ ਵਾਸਤੇ ਉਹਨਾਂ ਥੋੜ੍ਹਾ ਜਿਹਾ ਸਮਾਂ ਕੱਢਿਆ। ਤੇ ਅੱਛਾ, ਮੈਂ ਵੀਰ ਜੀ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ ਕਿ ਆਹ ਜਿਹੜੇ ਪੰਜਾਬ ਦੇ, ਯਾਨੀ ਕਿ ਲਹਿੰਦੇ ਪੰਜਾਬ ਦੇ ਸਮਾਜ ਸੇਵੀ ਨੇ ਨਾਸਰ ਢਿੱਲੋਂ ਸਾਹਿਬ, ਹੈ ਨਾ, ਕਿ ਉਹ ਜਦੋਂ ਆਪਣੇ ਇੱਧਰੋਂ ਕੋਈ ਵੀ ਪੰਜਾਬੀ ਜਾਂਦਾ ਤੇ ਬਹੁਤ ਹੀ ਜ਼ਿਆਦਾ ਮੋਹ ਪਿਆਰ ਕਰਦੇ ਨੇ, ਤੇ ਇਹ ਉਹਨਾਂ ਦਾ ਪਿਛੋਕੜ ਆ, ਇਹ ਉਹਨਾਂ ਦਾ ਪਿੰਡ ਆ, ਤੇ ਮੈਂ ਜਾਣਨਾ ਚਾਹੁੰਦਾ ਕਿ ਪਿੰਡ ਵਾਲੇ ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ ਆ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਤੱਕ ਪਹੁੰਚੇ ਹੋ।
ਮਿਹਰਬਾਨੀ।
ਔਰ ਉਸ ਤੋਂ ਬਾਅਦ ਤੁਹਾਡੇ ਚੈਨਲ ਰਾਹੀਂ ਮੈਂ ਨਾਸਰ ਭਾਜੀ ਨੂੰ ਵੀ ਸਤਿ ਸ੍ਰੀ ਅਕਾਲ ਬੁਲਾਉਣਾ ਜੀ।
ਮਿਹਰਬਾਨੀ।
ਮੈਂ ਉਹਨਾਂ ਦੇ ਵੀਡੀਓ ਦੇਖਦਾ, ਬੜਾ ਵਧੀਆ ਉਪਰਾਲਾ ਕਰ ਰਹੇ ਆ, ਲੋਕਾਂ ਨੂੰ ਮਿਲਾ ਰਹੇ ਆ। ਜੀ। ਕਾਫੀ ਵੀਡੀਓ ਦੇਖ ਚੁੱਕੇ ਆ। ਔਰ ਜਦੋਂ ਦੱਸਦੇ ਆ ਕਿ ਪੰਜਵੜ ਮੇਰਾ ਆਪਣਾ ਪਿੰਡ ਆ, ਸਾਨੂੰ ਵੀ ਖੁਸ਼ੀ ਹੁੰਦੀ ਹੈ ਬਹੁਤ ਜ਼ਿਆਦਾ ਕਿ ਸਾਡੇ ਪਿੰਡ ਦਾ ਬੰਦਾ ਅੱਜ ਵਧੀਆ ਕੰਮ ਕਰ ਰਿਹਾ, ਸਾਨੂੰ ਵੀ ਖੁਸ਼ੀ ਹੈ ਜੀ। ਧੰਨਵਾਦ ਹੈ ਨਾਸਰ ਭਾਜੀ ਦਾ ਸਾਡੇ ਸਾਰੇ ਪਿੰਡ ਵੱਲੋਂ।
ਬਹੁਤ ਮਿਹਰਬਾਨੀ।
ਜੀ।
ਤੇ ਅੱਛਾ, ਹੋਰ ਫਿਰ ਸਾਰੇ ਵੀਰ ਸਾਰੇ ਪਿਆਰ ਕਰਦੇ ਉਹਨਾਂ ਨੂੰ? ਕਿਉਂਕਿ ਭਾਜੀ, ਉਹਨਾਂ ਨੂੰ, ਚੰਗੀਆਂ ਰੂਹਾਂ ਨੂੰ ਹਮੇਸ਼ਾ ਲੋਕੀ ਪਿਆਰ ਕਰਦੇ ਨੇ। ਇਹ ਤੁਸੀਂ ਵੇਖ ਲਓ ਕਿ ਜਿਹੜੇ 47 ਦੀ ਵੰਡ ਤੋਂ ਪਹਿਲਾਂ ਦੇ ਪਰਿਵਾਰ ਵਿਛੜੇ ਨੇ, ਕਦੀ ਉਹਨਾਂ ਦੀ ਨਿਗਾਹ ਦੇ ਵਿੱਚ ਚੜ੍ਹ ਜਾਣ ਤੇ ਉਹ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕਰਦੇ ਆ, ਇੱਧਰ ਵੀ ਸਰਕਾਰਾਂ ਨੂੰ ਹੱਥ ਪਤਲਾ ਜੋੜਦੇ ਆ, ਉੱਧਰ ਦੀਆਂ ਸਰਕਾਰਾਂ ਨੂੰ ਵੀ ਹੱਥ ਪਤਲਾ ਜੋੜ ਕੇ ਤੇ ਉਹਨਾਂ ਪਰਿਵਾਰਾਂ ਦਾ ਜਿਹੜਾ ਮੇਲ ਕਰਾਉਂਦੇ ਆ। ਔਰ ਪਿੰਡ ਵਾਲਿਆਂ ਨੂੰ ਨਾਸਰ ਢਿੱਲੋਂ ਤੇ ਬਹੁਤ ਸਾਰਾ ਮਾਣ ਵਾ ਤੇ ਬਹੁਤ ਸਾਰਾ ਉਹਨੂੰ ਪਿਆਰ ਵੀ ਇਹ ਦਿੰਦੇ ਵਾ। ਤੇ ਆਓ ਆਪਾਂ ਪਿੰਡ ਦੀਆਂ ਕੁਝ ਜਿਹੜੀਆਂ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ, ਉਹਨਾਂ ਦੀ ਜਗ੍ਹਾ, ਉਹਨਾਂ ਦਾ ਖੂਹ, ਸਰਪੰਚ ਸਾਹਿਬ ਸਾਡੇ ਨਾਲ ਚੱਲਦੇ ਤੇ ਆਪਾਂ ਵੇਖਦੇ ਆਂ ਜੀ। ਹਾਂਜੀ ਦੋਸਤੋ, ਸਾਡੇ ਸਿੱਖਾਂ ਦੀਆਂ ਜਿਹੜੀਆਂ ਵਾ 12 ਮਿਸਲਾਂ ਸੀ ਤੇ 12 ਮਿਸਲਾਂ ਦੇ ਵਿੱਚੋਂ ਇਹ ਗੁਰਦੁਆਰਾ ਵੀ ਬਹੁਤ ਇਤਿਹਾਸਕ ਆ। ਤੇ ਸਰਪੰਚ ਸਾਹਿਬ ਆਪਾਂ ਨੂੰ ਦੱਸਣਗੇ। ਹਾਂਜੀ ਸਰਪੰਚ ਸਾਹਿਬ ਜੀ, ਇਹ ਤੁਸੀਂ ਇਹਦੇ ਬਾਰੇ ਥੋੜ੍ਹੀ ਜਿਹੀ ਚਾਨਣਾ ਪਾਓ ਸਾਨੂੰ।
ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸ਼ਹੀਦਾਂ ਸਿੰਘਾਂ ਦੇ ਨਾਂ ਤੇ ਸੀ ਪਹਿਲਾਂ।
ਜੀ, ਜੀ।
ਇੱਥੇ ਹੀ ਹਰੀ ਸਿੰਘ ਭੰਗੀ ਜਿਹੜੇ ਹੋਏ ਆ, ਹਾਂਜੀ। ਭੰਗੀ ਮਿਸਲ ਦੇ ਮੋਢੀ ਹੋਏ, 12 ਮਿਸਲਾਂ ਦੇ ਵਿੱਚੋਂ ਜਿਹੜੀ ਭੰਗੀਆਂ ਦੀ ਮਿਸਲ ਸੀ, ਉਹ ਮੋਢੀ ਸੀਗੇ।
ਮੋਢੀ ਸੀਗੇ।
ਔਰ ਜਿੰਨੀਆਂ ਵੀ ਲੜਾਈਆਂ ਹੋਈਆਂ ਹਰੀ ਸਿੰਘ ਨਲੂਆ ਦੇ ਟਾਈਮ ਤੋਂ, ਹਰੀ ਸਿੰਘ ਭੰਗੀ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜੀਆਂ। ਬਹੁਤ ਹੀ ਇਤਿਹਾਸਕ ਸਥਾਨ ਹੈ ਹਰੀ ਸਿੰਘ ਭੰਗੀ ਉਹਨਾਂ ਦਾ।
ਠੀਕ ਹੈ ਜੀ, ਇਹ ਭੰਗੀ ਮਿਸਲ ਚੋਂ ਜਿੱਦਾਂ ਕਿ ਇਹ ਸ਼ੇਰੇ
ਭੰਗੀ ਮਿਸਲ ਚੋਂ ਹੋਏ ਆ ਜੀ। ਜਿਹੜੀ ਭੰਗੀ ਮਿਸਲ ਆ, ਉਹ ਜਿਹੜੀ ਆ, ਉਹ ਪੰਜਵੜ ਤੋਂ ਹੀ ਆਰੰਭ ਹੋਈ ਸੀ।
ਆਰੰਭ ਹੋਈ ਆ।
ਹਾਂਜੀ, ਨਾਸਰ ਢਿੱਲੋਂ ਦੇ ਪਿੰਡ ਤੋਂ ਆਰੰਭ ਹੋਈ ਸੀ।
ਕਿਆ ਬਾਤ ਆ ਜੀ। ਜਿੱਦਾਂ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਇਹ ਸ਼ੁਕਰ ਚੱਕੀ ਆ, ਹਨਾ?
ਜੀ, ਜੀ, ਜੀ। ਬਿਲਕੁਲ, ਬਿਲਕੁਲ।
ਤੇ ਉਹ ਸ਼ੁਕਰ ਚੱਕ ਤੋਂ ਜਿਹੜੀ
12 ਮਿਸਲਾਂ ਦੇ ਵਿੱਚੋਂ ਜਿਹੜੀ ਹਰੀ ਸਿੰਘ ਭੰਗੀ ਦੀ ਇਹ ਭੰਗੀ ਮਿਸਲ ਸੀ, ਇਹ ਸਾਰਿਆਂ ਦੀ ਮੋਢੀ ਰਹੀ ਹੈ ਜੀ।
ਠੀਕ ਹੈ ਜੀ।
ਔਰ ਹਰੀ ਸਿੰਘ ਭੰਗੀ ਸਾਡੇ ਹੁਣ ਸਾਨੂੰ ਪਤਾ ਲੱਗ ਰਿਹਾ ਕਿ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਜਥੇਦਾਰ ਵੀ ਰਹੇ ਨੇ।
ਕਿਆ ਬਾਤ ਹੈ ਜੀ। ਹਾਂਜੀ ਦੋਸਤੋ, ਮੈਂ ਤੁਹਾਨੂੰ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਦੱਸਿਆ ਸੀ ਕਿ ਇਹ ਜਿਹੜਾ ਪਿੰਡ ਵਾ ਬਹੁਤ ਹੀ ਵੱਡਾ ਇਤਿਹਾਸਿਕ ਹੈ, ਕਿਉਂਕਿ ਇਹ ਜਿਹੜੇ ਭੰਗੀ ਮਿਸਲ ਸੀ ਉਹ ਇੱਥੋਂ ਹੀ ਜਿਹੜੀ ਆ ਸ਼ੁਰੂਆਤ ਹੋਈ ਆ। ਤੇ ਆਓ ਹੁਣ ਆਪਾਂ ਅੱਗੇ ਚੱਲਦੇ ਆਂ ਤੇ ਪਿੰਡ ਦੀਆਂ ਕੁਝ ਯਾਦਗਾਰ ਜਿਹੜੀਆਂ ਨਿਸ਼ਾਨੀਆਂ ਉਹ ਵੇਖਦੇ ਆਂ।
ہاں جی دوستو، چڑھدے پنجاب والے جیہڑے لہندے پنجاب والیاں نوں وی بہت زیادہ پیار کردے آ اور ਨਾਸਰ ਢਿੱਲੋਂ ਭਾਜੀ ਵਿਛੜੀਆਂ ਰੂਹਾਂ ਨੂੰ ਮਿਲਾਉਂਦੇ ਆ، ਵਿਛੜੇ ਦਿਲਾਂ ਨੂੰ ਮਿਲਾਉਂਦੇ ਆ۔ جیہڑے 47 ਦੀ ਵੰਡ ਤੋਂ ਪਹਿਲਾਂ، ਪਾਰਟੀਸ਼ਨ ਤੋਂ ਪਹਿਲਾਂ ਦੇ جیہڑے ਵਿਛੜੇ ਪਰਿਵਾਰ ਨੇ، اوہناں ਨੂੰ ਜਿਹੜਾ ਵਾ ਏਦਾਂ ਪਿਆਰ ਨਾਲ ਜਿਹੜਾ ਮਿਲਾਉਂਦੇ ਆ۔ ਔਰ ਉਹਨਾਂ ਦੇ ਪਿੰਡ ਦੇ ਵੇਖੋਗੇ ਤੁਸੀਂ، ਮੇਰੇ ਪਿੱਛੇ ਵੇਖੋਗੇ ਪੁਰਾਤਨ ਸਮੇਂ ਦੇ ਜਿਹੜੇ ਬੋਹੜ ਆ، ਲਾ ਲਓ ਕਿ 700-800 ਸਾਲ ਪੁਰਾਣੇ ਜਿਹੜੇ ਬਹੁਤ ਹੀ ਜਿਹੜੇ ਆ ਬੋਹੜ ਦੇ ਵੱਡੇ ਰੁੱਖ ਨੇ। ਤੇ ਸਾਡੇ ਨਾਲ ਸਰਪੰਚ ਸਾਹਿਬ ਔਰ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ, ਸਾਨੂੰ ਲੈ ਕੇ ਆਏ ਨੇ ਕਿ ਤੁਸੀਂ ਨਾਸਰ ਭਾਜੀ ਦਾ ਸਾਰਾ ਹੀ ਪਿੰਡ ਵਿਖਾਓ, ਕਿਉਂਕਿ ਉਹ ਕਿਤੇ ਨਾ ਕਿਤੇ ਬੈਠੇ ਲਹਿੰਦੇ ਪੰਜਾਬ ਦੇ ਵਿੱਚ ਚੜ੍ਹਦੇ ਪੰਜਾਬ ਦੇ ਪਿੰਡ ਪੰਜਵੜ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਆ। ਔਰ ਆਓ ਆਪਾਂ ਵੇਖਦੇ ਹਾਂ ਇਹ ਪੁਰਾਤਨ ਸਮੇਂ ਦੇ ਬੋਹੜ ਜਿਹੜੇ ਵਾ, ਸਾਡੇ ਨਾਲ ਪਿੰਡ ਦੇ ਸਰਪੰਚ ਤੇ ਮੋਹਤਬਰ ਬੰਦੇ ਨੇ, ਤੇ ਆਓ ਆਪਾਂ ਵੇਖਦੇ ਹਾਂ ਪੁਰਾਤਨ ਸਮੇਂ ਦੇ ਇਹ ਜਿਹੜੇ ਆ ਬੋਹੜ।
ہاں جی، کیا ہی بات آ جی دوستو، ਪਿੰਡ ਦੇ ਬੋਹੜਾਂ ਦੀ ਠੰਡੀ ਠੰਡੀ ਛਾਂ ਤੇ ਠੰਡੀ ਠੰਡੀ ਛਾਂ ਦੇ ਥੱਲੇ ਜਦੋਂ ਅਸੀਂ ਬੋਹੜ ਦੇ ਗਏ ਤਾਂ ਕਿਆ ਨਜ਼ਾਰਾ ਕੁਦਰਤ ਦਾ ਤੱਕਿਆ। ਇਹ 500-700 ਸਾਲ ਪੁਰਾਣੇ ਜਿਹੜੇ ਬੋਹੜ ਆ, ਪੁਰਾਤਨ ਸਮੇਂ ਦੇ ਬੋਹੜ ਆ, ਇਹਨਾਂ ਬੋਹੜਾਂ ਨੇ ਕਈ ਕੁਝ ਵੇਖਿਆ ਵਾ। 47 ਦੀ ਵੰਡ ਤੋਂ ਲੈ ਕੇ 71 ਦੀ ਜੰਗ ਜਾਂ 65 ਦੀ ਜੰਗ, ਸਾਰਾ ਕੁਝ ਹੀ ਇਹਨਾਂ ਬੋਹੜਾਂ ਨੇ ਵੇਖਿਆ ਏ। ਕਈ ਪੀੜ੍ਹੀਆਂ ਦਰ ਪੀੜ੍ਹੀਆਂ ਇਹਨਾਂ ਬੋਹੜਾਂ ਨੇ ਵੇਖੀਆਂ ਨੇ ਤੇ ਅੱਜ ਵੀ ਬੋਹੜ ਬਿਲਕੁਲ ਠੰਡੀਆਂ ਛਾਵਾਂ ਤੇ ਹਰਿਆਲੀ ਦੇ ਨਾਲ ਜਿਹੜਾ ਬਿਲਕੁਲ ਭਰਪੂਰ ਆ। ਤੇ ਸਭ ਤੋਂ ਵੱਡੀ ਇਹ ਗੱਲ ਆ ਕਿ ਜਿੱਥੇ ਵੀ ਇਹਨਾਂ ਦੀਆਂ ਜੜ੍ਹਾਂ ਜਾਂਦੀਆਂ ਨੇ, اوتھے ہی ایہہ جیہڑا بوہڑ پونگر پیندا اے تے بوہڑ جیہڑا اپنی جگہ اگے ول نوں جیہڑا بالکل ودھا رہیا اے اور پیلی دی جگہ وی اپنے اندر لے رہیا اے۔ تسیں ویکھ رہے جو کہ کافی دور تک جیہڑا ایہہ پراتن سمیں دا بوہڑ پھیلیا اے اور سب توں وڈی ایہہ گل اے کہ ایتھے پراتن سمیں دا کھوہ آ تے اوہ تھوڑے چراں بعد آ جیہڑا کھوہ وی چالو ہو رہیا اے اور کھوہ دا ٹھنڈا ٹھنڈا پانی ایہناں بوہڑاں دے تھلے لوک پیا کرن گے تے رونقاں لگیا کرن گیاں جی۔ ایہہ آ جی رونق پنڈ پنجوڑ دی۔
ہاں جی دوستو، اسیں اوہناں بوہڑاں دے تھلے کھڑے آں جیہڑے کہ 700-800 ਸਾਲ پرانے جیہڑے بوہڑ آ، پراتن سمیں دے جیہڑے بوہڑ وا۔ ساڈے جیہڑے آ پنجابی یا تسیں کتے وی دنیا دے وچ لوک وسدے لا لو کہ جیہڑے بوہڑ دے رکھ نوں اک پیراں دا رکھ مندے آ، کیونکہ ایہدی جیہڑی ٹھنڈی ٹھنڈی چھاں وا۔ ایہہ تسیں گانا وی سنیا وا درگے رنگیلے دا کہ اپنے ਪਿੰਡ ਦਿਆਂ ਬੋਹੜਾਂ ਜਿਹੀ ਨਾ ਛਾਂ ਲੱਭਣੀ تے ਨਾ ਜਾਇਓ ਪਰਦੇਸ ਉੱਥੇ ਨਹੀਂ ਮਾਂ ਲੱਭਣੀ। ਕੋਈ جیہڑی بوہڑاں دی چھاں وا، ایہدے نال دی ریس نہیں آ۔ اور میں ویکھ رہیا کہ بہت ہی پراتن سمیں دے بوہڑ آ۔ اور سرپنچ صاحب نے اک گل مینوں کہی آ کہ آپاں ناصر بھا جی نوں ایہو جیہی کوئی وی پنڈ دی چیز مس نہیں ہون دینی کہ جیہڑی اوہناں تک نہ پہنچے۔ تسیں ویکھو کہ ایہہ پراتن سمیں دے بوہڑ آ تے اوہ پنڈ دی کلی کلی چیز ویکھ کے سرپنچ صاحب خوش ہون کہ ایہہ ٹھیک اے جی، مینوں سارا پنڈ ایہناں نے وکھا دتا وا، ہے نا؟
بالکل۔
تے وڈی ایہہ گل وا کہ ایتھوں دا جیہڑے بوہڑ وا، اپنی جیہڑی آ جگہ اگے توں اگے بنائی جاندے نیں۔ تسیں اودھر پچھے ویکھو کہ جیہڑیاں جڑاں وا، اوہ واپس بھوں کے زمین دے وچ گڈیاں جان ڈئیاں وا۔ اور ایہہ کھوہ کیہڑا وجدا سرپنچ صاحب جی؟
بھائیاں والا کھوہ وجدا۔
اچھا جی، بھائیاں والا کھوہ آ۔
ہو سکدا ناصر بھا جی نوں ایہدے اتہاس بارے کجھ پتا ہووے۔
اچھا جی۔
بھائیاں والا کھوہ وجدا شروع۔
کیونکہ بھا جی اتہاس دے نال جڑے نیں۔
بالکل، بالکل۔
ہے نا؟
کافی کھوج کر رہے آ، اوہناں نوں پتا ہووے۔
اوہ کافی کھوج کردے آ، تے اس کر کے اوہناں نوں پتا لگ جانا کہ بھائیاں والا کھوہ آ۔
دیکھن گے شاید کجھ یاد آوے، کجھ اوہناں دے بزرگاں نے دسیا ہوئے گا۔
ہاں جی، ہاں جی، ٹھیک اے جی۔
کیونکہ ساڈے دیکھن دے وچ تاں کی، ساڈے بزرگاں دے وی پتا نہیں کنے پرانے نیں۔
بہت پرانے آ۔
بہت پرانا اے۔
کیونکہ ایہناں ول ویکھ کے لگدا نا، ہن تسیں ویکھو کدھر کدھر نوں ٹاہن نیں۔
بالکل جی، بالکل۔
اوہ جیہڑیاں جڑاں اپروں آ رہیاں، اوہ وی زمین چ
اپنا پربندھ کر رہے جی، دیکھو اگے ودھدا جا رہیا، بہت وڈا ہون جا رہیا۔
اچھا جی۔ تے سرپنچ صاحب، ویسے تسیں چاہیدا نا کہ ایتھے تھوڑی صاف صفائی ہووے تے ایتھے رونق لگے۔
سٹی ہوئی آ، تاں چھیتی کر رہے آ تے تھڑا بنا کے ودھیا دکھ دے رہے آ۔
کیا بات آ جی۔
دوجی وار آؤ گے تے شاید ایہنوں ودھیا دکھ دتی۔
چلو، میری جیہڑی وی ویڈیو لوک ویکھدے آ، چاہے فارن کنٹریاں بیٹھے نیں، چاہے کتے وی دیش دے کونے چ بیٹھے نیں، تے میں چاہندا کہ ہر پنڈ دے وچ میرے ویر ورگا سرپنچ ہووے، جیہڑا کہ بہت ودھیا اپرالا کر رہے آ۔
پارک دا روپ بنا کے۔
اور تسیں ویکھ رہے ہو کہ پنڈ دے وچ لاک ٹائل وی لگ رہی آ، سٹیڈیم دا ایہہ سارا وکاس ہو رہیا وا۔ تے اوہ کہندے آ کہ ایہہ جیہڑے پراتن سمیں دے بوہڑ وا، آؤن والے سمیں دے وچ ایتھے وی رونقاں لگیا کرن گیاں۔
ہاں جی دوستو، پنڈ ਪੰਜਵੜ ਭੰਗੀ ਮਿਸਲ ਦੇ ਨਾਂ ਨਾਲ ਜਾਣਿਆ ਜਾਂਦਾ ਏ। ਔਰ ਤੁਸੀਂ ਮੇਰੇ ਪਿੱਛੇ ਵੇਖੋ ਕਿ ਪੁਰਾਤਨ ਸਮੇਂ ਦੀ ਖੂਹੀ ਆ ਇਹ ਪੱਤੀ ਜੱਗਾ ਸਿੰਘ ਵਾਲੀ। ਔਰ ਇੱਥੇ ਬਜ਼ੁਰਗਾਂ ਦੀ ਰੌਣਕ ਲੱਗਦੀ ਆ, ਬਜ਼ੁਰਗ ਆ ਕੇ ਬੈਠਦੇ ਆ, ਗੱਲਾਂ ਬਾਤਾਂ ਮਾਰਦੇ ਆ, ਉਹ ਪੁਰਾਣੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਕਰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹ ਪੁਰਾਤਨ ਸਮੇਂ ਦੀ ਜਿਹੜੀ ਆ ਖੂਹੀ ਵੇਖਦੇ ਆ, ਜਿਹਦੇ ਅੰਦਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਵੀ ਲੱਗੀ ਆ। ਤੇ ਆਓ ਆਪਾਂ ਅੰਦਰ ਜਾ ਕੇ ਇਹ ਖੂਹੀ ਵੇਖਦੇ ਆ, ਉਸ ਤੋਂ ਬਾਅਦ ਆ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਆ। ਕਿਆ ਬਾਤ ਆ ਦੋਸਤੋ, ਤੁਸੀਂ ਇਹਨੂੰ ਪੁਰਾਤਨ ਸਮੇਂ ਦੀ ਖੂਹੀ ਵੀ ਕਹਿ ਸਕਦੇ ਜੋ, ਇੱਕ ਸੱਥ ਕਹਿ ਸਕਦੇ ਜੋ, ਜਾਂ ਜਿਹਦੇ ਵਿੱਚ ਬਜ਼ੁਰਗ ਜਿਹੜਾ ਆ ਕੇ ਬੈਠਦੇ ਆ। ਤੁਸੀਂ ਵੇਖੋਗੇ ਇੱਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਲੱਗੀ ਫੋਟੋ ਤੇ ਉੱਧਰ ਹਰੀ ਸਿੰਘ ਦੀ ਲੱਗੀ ਆ, ਜੋ ਭੰਗੀ ਮਿਸਲ ਦੇ ਜਿਹੜੇ ਬਹੁਤ ਯੋਧੇ ਬਹਾਦਰ ਹੋਏ ਨੇ। ਔਰ ਵਿੱਚ ਲੱਗੀ ਆ ਸਾਡੇ ਸ੍ਰੀ ਹਰਿਮੰਦਰ ਸਾਹਿਬ ਦੀ ਫੋਟੋ, ਗੁਰੂ ਘਰ ਦੀ ਫੋਟੋ, ਜੋ ਕਿ ਸ੍ਰੀ ਹਰਿਮੰਦਰ ਸਾਹਿਬ, ਹਰਿਮੰਦਰ ਦਾ ਮਤਲਬ ਕਿ ਹਰ ਦਾ ਮੰਦਰ, ਹਰ ਕੋਈ ਆ ਕੇ ਉੱਥੇ ਮੱਥਾ ਟੇਕਦਾ ਵਾ। ਇਸ ਕਰਕੇ ਸ੍ਰੀ ਹਰਿਮੰਦਰ ਸਾਹਿਬ ਦੀ ਪਿੱਛੇ ਫੋਟੋ ਲੱਗੀ ਆ। ਔਰ ਇਹ ਟਾਈਮ ਪੀਸ ਲੱਗਾ ਵਾ ਗਾ। ਸਭ ਤੋਂ ਵੱਡੀ ਇਹ ਗੱਲ ਆ ਕਿ ਇਸ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਚੋਰੀ, ਕੋਈ ਨੁਕਸਾਨ ਨਹੀਂ ਹੁੰਦਾ, ਜਿੱਦਾਂ ਚਿਰ ਮਰਜ਼ੀ ਕੋਈ ਸਮਾਨ, ਔਰ ਟਾਈਮ ਪੀਸ ਵੇਖੋ ਕਿ ਇਦਾਂ ਹੀ ਇੱਥੇ ਲੱਗਾ ਰਹਿੰਦਾ ਵਾ। ਔਰ ਬਹੁਤ ਸੋਹਣੀ ਬੈਠਣ ਨੂੰ ਜਿਹੜੀ ਜਗ੍ਹਾ ਬਣੀ ਆ। ਤੇ ਆਓ ਆਪਾਂ ਗੱਲਬਾਤ ਕਰਦੇ ਆਂ ਬਾਕੀ ਬਜ਼ੁਰਗਾਂ ਦੇ ਨਾਲ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋ ਕਿ ਬਜ਼ੁਰਗਾਂ ਦੀਆਂ ਲੱਗੀਆਂ ਰੌਣਕਾਂ ਤੇ ਜਾ ਕੇ ਉਹਨਾਂ ਨਾਲ ਮਾਰਦੇ ਆਂ ਗੱਲਾਂ ਬਾਤਾਂ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੇ, ਠੀਕ ਠਾਕ ਹੋ?
ਠੀਕ, ਵਧੀਆ ਜੀ ਮਹਾਰਾਜ ਜੀ।
ਕੀ ਨਾਮ ਕੀ ਆਪਣਾ?
ਸ਼ਿਵਦੇਵ ਸਿੰਘ ਜੀ।
ਠੀਕ ਆ ਜੀ, ਕਿੰਨੀ ਉਮਰ ਹੋ ਗਈ ਆ?
ਉਮਰ ਹੋ ਗਈ 75 ਸਾਲ।
ਨਹੀਂ ਬਾਪੂ ਜੀ, ਸੱਚ ਬੋਲੋ।
ਹਾਂਜੀ, 75 ਹੋ ਗਈ।
ਬਾਪੂ ਜੀ 20 ਸਾਲਾਂ ਦੇ ਆ, ਕਿਉਂਕਿ ਘਰ ਦੇ ਜਿਹੜੇ 75-80 ਸਾਲਾਂ ਦੇ ਬਜ਼ੁਰਗ ਆ, ਘਰ ਮੰਜੇ ਤੇ ਬੈਠੇ ਆ। ਹਾਂਜੀ। ਪਰ ਬਾਪੂ 25-30 ਸਾਲਾਂ ਦੇ ਆ, ਕਿਉਂਕਿ ਉਹ ਬਾਹਰ ਆ ਕੇ ਬੈਠਦੇ ਆ ਤੇ ਰੌਣਕਾਂ ਲੱਗਦੀਆਂ ਨੇ।
ਹਾਂਜੀ, ਹਾਂਜੀ।
ਤੇ ਬਾਪੂ ਜੀ, ਫਿਰ ਆਪਣੇ ਯਾਰ ਦੋਸਤ ਵੀ ਬੈਠਦੇ ਆ ਕੇ?
ਬਹੁਤ ਬੈਠਦੇ ਜੀ, ਬਹੁਤ। ਚਲੋ ਸੇ ਵਿੱਚੋਂ ਬੰਦੇ ਬਹੁਤ ਰੌਣਕ ਦੇ ਪਹਿਲੀਆਂ ਜੀ।
ਫਿਰ ਪੁਰਾਣੀਆਂ ਯਾਦਾਂ ਤਾਜ਼ੀਆਂ
ਪੁਰਾਣੀਆਂ ਯਾਦਾਂ ਹੁੰਦੀਆਂ ਸੀ। ਅੱਛਾ ਖੂਹੀ ਦੇ ਉੱਤੇ ਦੋ ਪੌਣੀਆਂ ਹੁੰਦੀਆਂ ਸੀ।
ਅੱਛਾ ਜੀ।
ਉਦੋਂ ਘੜਿਆਂ ਪਾਣੀ ਖਾਂਦੇ, ਘੜਾਂ ਘਰਾਂ 'ਚ। ਹਾਂਜੀ। ਘੜੇ ਦਿੰਦੇ ਪਾਣੀ। ਹਾਂ ਜੀ। ਉਹ ਨਲਕੇ ਨਹੀਂ ਹੁੰਦੇ, ਨਾ ਬੰਬੀ ਹੁੰਦੀ ਕੋਈ।
ਹਾਂਜੀ।
ਤੇ ਉਹ ਟਾਈਮ ਦੀ ਖੂਹੀ।
ਠੀਕ ਆ ਜੀ। ਬਾਪੂ ਜੀ, ਤੁਸੀਂ ਇਹ ਦੱਸੋ ਕਿ ਲਹਿੰਦੇ ਪੰਜਾਬ ਨੂੰ ਕਿੰਨਾ ਕੁ ਪਿਆਰ ਕਰਦੇ ਜੋ, ਜਿਹੜਾ ਪੰਜਾਬ ਸਾਡੇ ਤੋਂ ਵਿਛੜ ਗਿਆ ਵਾ?
ਹੱਥੋਂ ਤਾਂ ਸੰਭਾਲਦੇ ਸਾਨੂੰ ਤੇ ਉਸ ਤਰ੍ਹਾਂ।
ਅੱਛਾ ਜੀ।
ਪਿਆਰ ਤਾਂ ਹੈਗਾ, ਹੈਗਾ ਵਿੱਚ।
ਹਾਂ, ਪਿਆਰ ਤੇ ਦਿਲਾਂ 'ਚ ਹੈਗਾ, ਕਿਉਂਕਿ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ।
ਹੈਗਾ ਜੀ। ਹਾਂਜੀ, ਹਾਂਜੀ।
ਹਾਂਜੀ, ਹੋਰ ਤੁਹਾਡਾ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ ਭਾਜੀ।
ਨਾਂ ਕੀ ਆਪਣਾ?
ਮਨਮੀਤ ਸਿੰਘ।
ਕੰਮ ਕੀ ਕਰਦੇ?
ਮੈਂ ਲੇਬਰ ਹੀ ਕਰਦਾ ਜੀ।
ਲੇਬਰ ਤੇ?
ਹਾਂਜੀ, ਹਾਂਜੀ।
ਅੱਛਾ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਵਧੀਆ ਜੀ, ਵਧੀਆ ਜੀ, ਵਧੀਆ।
ਕੀ ਹਾਲ ਚਾਲ ਆ? ਕੀ ਨਾਮ ਕੀ ਆਪਣਾ?
ਸੁਖਵਿੰਦਰ ਸਿੰਘ।
ਅੱਛਾ, ਤੇ ਇਹ ਕਿੰਨੇ ਕੁ ਟਾਈਮ ਨਾਲ ਇੱਥੇ ਆ ਕੇ ਬੈਠ ਜਾਂਦੇ ਜੋ?
ਇੱਥੇ ਬੈਠ ਜਾਈਦਾ 4-5 ਵਜੇ, 3 ਵਜੇ ਆਈਏ, ਜੋ ਟਾਈਮ ਲੱਗੇ ਉਦੋਂ ਆ ਜਾਈਦਾ।
ਅੱਛਾ, ਤੇ ਮਗਰੋਂ ਪੋਤਰੇ ਨਹੀਂ ਆਉਂਦੇ, ਬਾਪੂ ਨਹੀਂ ਸਵੇਰ ਦਾ ਲੱਭਣ
ਆ ਜਾਂਦੇ ਜੀ, ਆ ਜਾਂਦੇ, ਆਵਾਜ਼ ਮਾਰਨ ਆ ਜਾਂਦੇ ਵੀ ਆਓ ਚਾਹ ਪਾਣੀ, ਆ ਜਾਂਦੇ ਨੇ।
ਅੱਛਾ, ਆ ਜਾਂਦੇ ਆ।
ਆ ਜਾਂਦੇ, ਆ ਜਾਂਦੇ।
ਹੈਨਾ?
ਹਾਂ।
ਤੇ ਫਿਰ ਮੈਂ ਵੀ ਇੱਥੇ ਬੈਠਦਾ ਮਾੜਾ ਜਿਹਾ ਤੁਹਾਡੇ ਵਿੱਚ, ਕਿਉਂਕਿ ਬਜ਼ੁਰਗਾਂ ਦੇ ਨਾਲ ਜਿਹੜਾ ਬਹਿਣ ਦਾ ਨਾ, ਹਾਂਜੀ, ਉਹ ਕਰਮਾਂ ਦੇ ਨਾਲ ਹੀ ਸੁਭਾਅ ਮਿਲਦਾ, ਠੀਕ ਆ? ਹਾਂਜੀ। ਨਹੀਂ ਤੇ ਅੱਜ ਕੱਲ੍ਹ ਆਹ ਕਰ ਲਓ, ਉਹ ਕਰ ਲਓ, ਕੰਮ ਹੀ ਨਹੀਂ ਖਹਿੜਾ ਛੱਡਦੇ, ਹੈਨਾ?
ٹھیک اے جی۔ تے میں ویکھن ڈیا واں کہ ایہہ پنڈ دے وچ نا چوریاں بڑیاں ہوندیاں۔
ہاں جی۔
پر میں ایتھے ویکھ کے خوش ہو گیا کہ ٹائم پیس جیہڑا بالکل ای پراتن سمیں دی کھوہی
نہیں، ساڈے بڑی مالک دی مہر اے، کوئی اجے تک بڑا چر نہیں، ہاں، نہیں۔
کہ گھڑی کوئی چیز نہیں چھڈدا، ہے نا؟ تے ایتھے بہت ودھیا وا پنڈ، مینوں بہت ودھیا لگیا۔
ہاں جی، ہاں جی۔
اور میں سرپنچ صاحب نال مل کے بڑا خوش ہویا، معتبر ویراں نال، سارے جیہڑے تہاڈے پنڈ دے لوک نیں، ہے نا؟
ہاں جی، ہاں جی، ٹھیک اے۔
تے اچھا، ایہہ پنڈ وا ناصر ڈھلوں۔
ہاں جی۔
جو پاکستان دے وچ میرا ویر رہندا وا۔
ہاں جی، ہاں جی۔
تے اوہ اس پنڈ نوں بہت زیادہ مس کردا وا۔
بہت، بہت پیار۔
تے تسیں اوہدے واسطے ارداس کریو کہ پرماتما اوہناں دا جلدی ویزا لاوے تے اوہ جیہڑا قانونی طور تے جیہڑا اوہ اپنے ایدھر آؤن تے اپنے پنڈ دیاں جیہڑیاں یاداں تازیاں کرن۔
ٹھیک اے، ٹھیک اے سر۔
اسیں اوہناں نوں بینتی کردے، جدوں آئے ساڈے پنڈ چوں اپنے چوں ضرور ہو کے جان جی۔
اچھا جی۔
اسیں اوہناں نوں ویٹ کر رہے جی اوہناں دی۔
نہیں بھا جی، آپاں اوہناں نوں ایتھوں چھیتی جان نہیں دینا۔
میں کہیا رکھاں گے ایتھے جی۔
جنے دن دا ویزا ہویا، زیادہ ٹائم ایتھے اوہناں دی مہمان نوازی ہوئے گی ایسے پنڈ دے وچ۔
ایتھے ای رکھاں گے جی۔ چاہندا جی اوہناں نوں۔
ہاں جی۔
سارا پنڈ چاہندا کہ اوہ ایتھے آؤن تے اوہناں نوں ملیے، اوہناں نال گلاں باتاں کریے۔
صحیح گل آ۔
اسیں تاں اوہناں نوں صرف ویڈیو چ ای دیکھدے آں۔
ٹھیک اے جی۔
بہت ودھیا انسان اے جی۔
نہیں، بہت زیادہ۔ اچھا، جدوں اوہ، مطلب کہ باپو جی، اوہ پرانے بزرگاں نوں، وچھڑیاں بھیناں بھراواں نوں ملاؤندا نا، ہاں جی، ہاں جی۔
ہاں جی۔
اوہدیاں اکھاں چ اتھرو آ جاندا جی۔
آ جاندا، آ جاندا۔
اوہدیاں اکھاں چ اتھرو آ جاندا وا کہ چلو کتے نہ کتے اوہدے اندر جیہڑا اوہ پنجاب دا خون آ، پنجابیاں دا، ہے نا؟
فوٹو سانوں وکھاؤندا منڈا۔
ہاں جی۔
سانوں فوٹو وکھاؤندا منڈا ساڈا۔
اچھا جی۔
جاں فوٹو وکھاؤندا۔
تے تہاڈا نہیں کدی سبب بنیا اودھر جان دا؟
نہیں، ساڈا نہیں بنیا، اسیں مڑ کے پہلاں باہر آ جوانی چ، گڈیاں گھوڑے کے کلکتے چ۔
نہیں، میں تاں نا ہن تسیں ریٹائر ہو گئے تے تسیں مار آؤ چکر۔
ہن ویکھو جی مہاراج تک۔
نالے گروآں دی دھرتی، تسیں متھا ٹیک آیو۔
ٹھیک اے جی، ویکھاں گے، ویکھاں گے۔
کیا بات اے جی۔ ہاں جی دوستو، بزرگاں نال گل کر کے بہت ودھیا لگیا، کیونکہ ایہہ جیہڑا میلہ وا نا، ایہہ زندگی نام سنجوگی میلے۔ ایہہ جیہڑا میلہ وا بہت سبب دے نال، نہیں تے اج آہ کم کر لو، اوہ کم کر لو، پر سماں چلن ڈیا واڈھیاں دا، کنکاں دے دن نیں، بدل ہویا وا، تے اس کر کے ساریاں نوں بہت زیادہ کاہلی آ۔ پر فیر وی سرپنچ صاحب نے، ایہہ پنڈ دے معتبراں بندیاں نے ساڈے واسطے ٹائم کڈھیا تے ایہناں ویراں دا بہت زیادہ دھنواد۔ تے آؤ ہن آپاں ناصر ڈھلوں بھا جی دی جیہڑی اوہ پراتن سمیں دی اوہناں دی جگہ وا، اوتھے چلدے آں تے باقی گلاں باتاں آپاں اوتھے کردے جا کے۔
ہاں جی دوستو، کہندے آ کہ بڈھے باپو تر گئے، سنگھنیاں چھاواں نہیں رہیاں، تے پنڈ جا کے کی کرنا، پنڈ ہن ماواں نہیں رہیاں۔ کہندے مڑ مڑ یاد ستاوے پنڈ دیاں گلیاں دی، مڑ مڑ یاد ستاوے پنڈ دیاں گلیاں دی، تے سستی لے لو درجن کیلے پھلیاں دی۔ ایہناں پنڈاں دے وچ اس پرماتما دا واس اے، اس واہگرو دا واس اے۔ اور پرماتما نے ایہہ پنڈاں نوں اینی کو دات بخشی آ کہ پنڈ دے وچ وڑدیاں ہی ساڈی جیہڑی ایہہ روح تازی ہو جاندی آ کہ ساڈے ایہہ لہندے پنجاب دے ناصر ڈھلوں صاحب جی، اوہناں دا پنڈ آ۔ اور تسیں ویکھ رہے جو کہ پنڈ دی جیہڑی خوبصورتی آ، بہت ہی، بہت ہی جیہڑی آ من نوں جیہڑا بھاؤندی آ۔ اور تسیں ویکھ رہے جو کہ پنڈ دے وچ ہریالی کنی آ، پنڈ دے جیہڑے چھپڑ آ، اوہ پراتن سمیں دے اسیں چھپڑ ویکھ رہے آں، اوہ پراتن سمیں دے جیہڑے باغ ویکھ رہے آں۔
اور پنڈ دے وچ وڑ کے جیہڑا وا بالکل ہی روح خوش ہو رہی آ۔ اور ایہہ جیہڑا رستہ تسیں ویکھ، ہاں جی دوستو، تسیں ویکھ رہے جو کہ ایہہ جیہڑا بالکل ہی رستہ جیہڑا وا حضرت پیر بابا محکم شاہ جی دے دربار تے جا رہیا وا، جو کہ ناصر ڈھلوں صاحب جی دے پرکھیاں دا، بزرگاں دا جیہڑا ایہہ دربار وا، ایہہ پیراں دا دربار وا۔ تے آؤ ہن چلدے آں تے ویکھدے آں حضرت پیر بابا محکم شاہ دا دربار۔ تے جڑے رہو تسیں ساڈے نال تے آؤ ویکھدے آں پیر محکم شاہ جی دا دربار۔
ہاں جی دوستو، ایہہ ہے جی ਢਿੱਲੋਆਂ ਦਾ ਜਿਹੜਾ ਪੁਰਾਤਨ ਸਮੇਂ ਦਾ ਪੁਰਾਣਾ ਜਿਹੜਾ ਵਾ ਦਰਬਾਰ ਪੀਰਾਂ ਦਾ, ਬਾਬਾ ਮੋਹਕਮ ਸ਼ਾਹ ਸਰਕਾਰ ਦਾ। ਮੈਂ اک ویڈیو ویکھی سی جیہدے وچ ناصر ਢਿੱਲੋਂ ਸਾਹਿਬ ਨੇ ਪੀਰ ਮੋਹਕਮ ਸ਼ਾਹ ਦਾ ਜਿਹੜਾ ਜ਼ਿਕਰ کیتا سیگا تے میں اوہ تہاڈے سامنے دربار تہانوں وکھا رہیا واں۔ تے آؤ اندر ਪੁਰਾਤਨ ਸਮੇਂ ਦਾ ਬਾਬਾ ਮੋਹਕਮ ਸ਼ਾਹ ਦਾ ਜਿਹੜਾ ਦਰਬਾਰ ਵਾ، اوہ ویکھدے آں۔
ਹਾਂਜੀ ਦੋਸਤੋ, ਇਹ ਹੈ ਜੀ ਪਿੰਡ ਪੰਜਵੜ, ਜ਼ਿਲ੍ਹਾ ਤਰਨਤਾਰਨ, ਨਾਸਰ ਢਿੱਲੋਂ ਦਾ ਪਿੰਡ, ਜੋ ਕਿ ਨਾਸਰ ਢਿੱਲੋਂ ਪਿੰਡ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਨੇ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲਹਿੰਦੇ ਪੰਜਾਬ, ਚੜ੍ਹਦੇ ਪੰਜਾਬ, ਦੁਨੀਆ ਦੇ ਕੋਨੇ-ਕੋਨੇ ਤੱਕ ਇਹ ਜਿਹੜਾ ਸਾਡੀ ਵੀਡੀਓ ਪਹੁੰਚ ਸਕੇ। ਔਰ ਸਾਡੇ ਚੈਨਲ ਨੂੰ ਜਿਹੜਾ ਨਵੇਂ ਨੇ, ਉਹ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ ਔਰ ਲਾਈਕ ਕਰ ਦਿਓ। ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।